ਤੁਸੀਂ ਗਾਰੰਟੀ ਲੈਂਦੇ ਹੋ?
ਗਾਰੰਟੀ ਲੈਣਾ ਵੀਰੇ।
ਲਓ ਬਾਈ, ਸਾਡੇ ਕਸਟਮਰ ਵੀ ਗਾਰੰਟੀ ਲੈਂਦੇ ਨੇ, ਅੱਜ ਤਾਂ ਗਾਰੰਟੀ ਲੈਣੀ ਸੀਗੀ। ਤੇ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ। ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ ਤੁਹਾਨੂੰ। ਜਿਹੜਾ ਅੱਜ ਵਾਲਾ ਬਲੌਗ ਆ ਬਹੁਤ ਸ਼ਾਰਟ ਰਹਿਣ ਵਾਲਾ, ਤੇ ਅੱਜ ਸਾਡੇ ਕੋਲੇ ਵੀਰ ਹੋਰੀ ਆਏ ਨੇ ਬਰਨਾਲੇ ਤੋਂ, ਤੇ ਬਾਈ ਹੋਰਾਂ ਨੇ ਪੂਰੇ ਪੰਜਾਬ ਦੇ ਵਿੱਚ, ਬਾਈ ਕਹਿੰਦਾ ਵੀ ਇੱਕ ਮਹੀਨਾ ਹੋ ਗਿਆ ਕਾਰਾਂ ਦੇਖਦੇ ਨੂੰ, ਇੱਕ ਮਹੀਨੇ ਦੇ ਵਿੱਚ ਬਾਈ ਅੱਜ ਸਾਡੇ ਕੋਲੇ ਪਹੁੰਚਿਆ। ਤੇ ਬਾਈ ਅੱਜ ਸਾਡੇ ਕੋਲੇ ਪਹੁੰਚਿਆ, ਤੇ ਕਿਵੇਂ ਰਿਹਾ ਬਾਈ ਤੁਹਾਡਾ?
ਬਹੁਤ ਵਧੀਆ ਪ੍ਰੋਗਰਾਮ ਆ ਵੀਰੇ ਆਪਣਾ, ਇੱਕ ਨੰਬਰ ਗੈਰੇਜ ਹੈਗਾ PB 13 Car Bazar.
ਅੱਛਾ, ਤੇ ਤੁਸੀਂ ਇੱਕ ਗੱਲ ਦੱਸੋ ਮੈਨੂੰ ਵੀ ਕਾਰਾਂ ਤੁਸੀਂ ਨੇ ਪੂਰੇ ਏਰੀਆ 'ਚ ਦੇਖ ਲਈਆਂ?
ਪੂਰੇ ਫੁੱਲ ਵੀਰੇ, ਪੂਰੇ।
ਕਿਤੇ ਰਿਹਾ ਤਾਂ ਨਹੀਂ ਕੋਈ ਏਰੀਆ?
ਨਾ ਜੀ ਨਾ।
ਅੱਛਾ, ਉਧਰ ਬਰਨਾਲਾ ਤੁਹਾਡਾ ਸ਼ਹਿਰ ਸਾਰਾ A to Z।
ਹਾਂਜੀ। ਜਮਾ, ਹਾਂਜੀ ਹਾਂਜੀ, ਸਾਰਾ A to Z ਜੀ। ਹਾਂਜੀ।
ਤੇ ਫਿਰ ਮਨ 'ਚ ਹੈਗਾ ਤੇ ਵੀ ਉੱਥੇ ਐਂਡ ਤੇ ਜਾਵਾਂਗੇ, ਕੀ ਸੋਚਿਆ ਦੀ ਵੀ ਉਹ ਤਾਂ ਪੱਕੀ ਜਗ੍ਹਾ ਮੈਂ ਵੀ ਪਹਿਲਾਂ ਦੇਖ ਲਈ, ਟਰਾਈ ਮਾਰ ਲਈ ਹੈ।
ਉਹ ਤਾਂ ਪੱਕਾ ਕੰਮ ਹੀ ਆ ਬਾਕੀ। ਹਾਂਜੀ ਹਾਂ ਹਾਂ, ਇਹ ਗੱਲ ਤੁਹਾਡੀ ਸਹੀ ਆ।
ਤੇ ਅੱਜ ਇੱਥੇ ਆ ਕੇ ਕਿੰਨਾ ਟਾਈਮ ਲੱਗਿਆ ਤੁਹਾਨੂੰ ਟੋਟਲੀ?
ਬਸ 25-30 ਮਿੰਟ ਬਸ।
25-30 ਮਿੰਟਾਂ ਚ ਕਲੱਚ ਕਰਤਾ ਹੈ।
ਹਾਂਜੀ।
ਤੇ ਕਾਰ ਕਿਵੇਂ ਰਹੀ?
ਇੱਕ ਨੰਬਰ ਆ ਗਈ, ਬਾਕੀ ਠੀਕ ਹੈਗਾ, ਕੰਡੀਸ਼ਨ ਵਧੀਆ ਹੈਗੀ, ਬਹੁਤ ਵਧੀਆ ਹੈਗੀ।
ਤੇ ਜੇ ਕਿਸੇ ਹੋਰ ਭਰਾ ਨੇ ਕਾਰ ਲੈਣੀ ਹੋਵੇ ਕੀ ਕਹਿਣਾ?
ਬਸ ਸਹੀ ਹੈਗਾ, ਅਸੀਂ ਆਪ ਲੈ ਕੇ ਆਵਾਂਗੇ ਜੀ ਉਹਨਾਂ ਨੂੰ।
ਆਪ ਲੈ ਕੇ ਆਉਂਗੇ?
ਹਾਂਜੀ ਹਾਂਜੀ।
ਤੇ ਸਾਡਾ ਵੀਰ ਬਾਈ ਨੇ ਵੀ ਪੂਰਾ ਨੌਲੇਜ ਰੱਖਦਾ, ਤੇ ਬਾਈ ਨੇ ਟਰਾਈ ਟਰੂਈ ਮਾਰ ਕੇ ਤੇ ਸੋਚਿਆ ਸੀ ਬਈ ਸਾਡੇ ਕੋਲ, ਸਾਡਾ ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਉੱਥੇ ਵਰਨਾ ਕਾਰਾਂ ਮਿਲਦੀਆਂ ਨੇ?
ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀ ਵੀਰੇ। ਹਾਂਜੀ ਹਾਂਜੀ।
ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀ ਵੀ ਮੁੰਡੇ ਵਰਨਾ ਵਰਨਾ ਰੱਖਦੇ ਨੇ, ਹੈਂ?
ਵਰਨਾ ਵਰਨਾ, ਹਾਂ ਹਾਂਜੀ।
ਅੱਛਾ, ਫਿਰ ਪਹਿਲਾਂ ਸਾਡੇ ਕੋਲ ਕਿਉਂ ਨਹੀਂ ਆਏ ਇੱਕ ਮਹੀਨਾ ਪਹਿਲਾਂ?
ਪਹਿਲਾਂ ਉਧਰ ਆਇਆ ਸੀ ਨੇੜੇ ਮਿਲ ਜੇ, ਪਰ ਉਧਰ ਮਿਲੀ ਨਹੀਂ, ਫਿਰ ਤੁਹਾਡੇ ਕੋਲੇ ਵਿਜ਼ਿਟ ਕਰਨੀ ਪੈਣੀ ਸੀ।
ਅੱਛਾ, ਨੇੜੇ ਮਿਲ ਜੇ। ਅੱਛਾ, ਮਤਲਬ ਸਵਾਦ ਆਇਆ ਨਹੀਂ, ਗੱਲ ਬਣੀ ਨਹੀਂ, ਤੇ ਅੱਜ ਬਣ ਗਈ।
ਨਾ ਬਣੀ ਨਹੀਂ, ਅੱਜ ਜਮਾ ਬਣ ਗਈ ਵੀਰੇ।
ਜੇ ਕਿਸੇ ਹੋਰ ਨੇ ਬਣਾਉਣੀ ਹੋਵੇ ਗੱਲ,
PB 13 Car Bazar ਤੇ ਵਿਜ਼ਿਟ ਕਰੋ।
ਆਓ ਅੱਜ ਕੇ ਗੱਲ ਅੱਜ ਹੀ ਆਓ।
ਹਾਂ, ਅੱਜ ਹੀ ਆਓ, ਅੱਜ ਹੀ ਆਓ।
ਹਾਂਜੀ।
ਅੱਛਾ, ਤੇ ਮਤਲਬ ਜ਼ਿੰਦਗੀ ਦੀ ਪਹਿਲੀ ਕਾਰ ਲਈ ਆ ਜਾਂ ਪਹਿਲਾਂ ਕੋਈ ਕਾਰ ਸੀ ਤੁਹਾਡੇ ਕੋਲੇ?
ਨਹੀਂ, ਪਹਿਲੀ ਕਾਰ ਲਿੱਤੀ ਹੈ ਵੀਰੇ, ਬਾਬੇ ਦੀ ਕਿਰਪਾ ਨਾਲ ਵਰਨਾ ਹੀ ਲੈਤੀ ਆ।
ਜ਼ਿੰਦਗੀ ਦੀ ਲਈ ਵੀ ਵਰਨਾ ਲਈ ਵੀ ਟੀਸੀ ਵਾਲੀ ਕਾਰ ਆ। ਇੱਕ ਵਾਰੀ ਪ੍ਰਦੀਪ ਕਾਰ ਦੀ ਲੁੱਕ ਚੈੱਕ ਕਰਵਾ ਦੇ ਯਾਰ, ਵੀ ਕਾਰ ਦੇ ਲਾਏ ਜਿਹੜੇ ਹੈਗੇ ਨੇ ਨਾ ਬਹੁਤ ਕਮਾਲ ਦੇ ਨੇ, ਤੇ ਟਾਇਰ ਕਾਰ ਦੇ ਜਮਾਂ ਨਵੇਂ ਨੇ, ਤੇ ਕਾਰ ਓਨਰ ਵੀ ਫਸਟ ਆ। ਤੇ ਇੱਕ ਮਤਲਬ ਇੱਛਾ ਹੁੰਦੀ ਆ ਮਨ ਚ ਹਨਾ ਬਈ ਬੰਦਿਆਂ ਦੇ ਵੀ ਕਾਰ ਲਵਾਂਗੇ ਯਾਰ, ਵੀ ਕਿਹੋ ਜਿਹੀ ਨਿਕਲੂਗੀ। ਤੇ ਅੱਜ ਚਾਅ ਕਿੰਨਾ ਕੁ ਮਨ ਚ?
ਬਸ ਪੁੱਛੋ ਹੀ ਨਾ ਵੀਰੇ,
ਪਹਿਲੀ ਕਾਰ ਦਾ ਚਾਅ ਬਹੁਤ ਆ। ਤੇ ਆਪ ਲਈ ਆ ਕਾਰ ਕਮਾ ਕੇ?
ਬਹੁਤ ਆ ਵੀਰੇ, ਬਹੁਤ ਆ। ਹਾਂਜੀ ਹਾਂਜੀ ਵੀਰੇ, ਮੈਂ 17 ਦਾ ਲੱਗਿਆ ਹੋਇਆ।
ਕਿੰਨਾ ਟਾਈਮ ਹੋ ਗਿਆ ਮਿਹਨਤ ਕਰਦੇ ਨੂੰ? 2017 ਚ, ਅੱਜ 2024 ਚੜ ਗਿਆ ਹਨਾ।
24 ਚੜ੍ਹ ਗਏ
ਤੇ ਸਾਰੇ ਪਰਿਵਾਰ ਦਾ ਯੋਗਦਾਨ ਆ?
ਸਾਰੇ ਪਰਿਵਾਰ ਦਾ। ਹਾਂਜੀ,
ਅੱਛਾ, ਤੇ ਅੱਜ ਪਰਿਵਾਰ ਖੁਸ਼ ਹੋਊਗਾ ਪੂਰਾ?
ਪਰਿਵਾਰ ਪੂਰਾ।
ਜਿਹੜੇ ਪਰਿਵਾਰ ਹੋਰ ਦੇਖ ਰਹੇ ਨੇ ਵੀਡੀਓ, ਕਈ ਪਰਿਵਾਰਾਂ ਦੇ ਮਨ 'ਚ ਹੁੰਦਾ ਯਾਰ ਵੀ ਇਹ 4 ਲੱਖ ਲਾਉਣਾ, 5 ਲੱਖ ਲਾਉਣਾ, ਵੀ ਕਿਤੇ ਧੋਖਾ ਨਾ ਹੋ ਜਾਵੇ ਯਾਰ ਹਨਾ। ਮਨ 'ਚ ਬੰਦੇ ਕੋਲ ਪੈਸੇ ਤਾਂ ਇਕੱਠੇ ਕਰੇ ਪਏ ਹੁੰਦੇ ਨੇ ਨਾ, ਸੋਚਦੇ ਹੁੰਦੇ ਨੇ ਯਾਰ ਵੀ ਕਿੱਥੋਂ ਲਈਏ, ਵਰਨਾ ਲਈਏ, ਕਿਹੜੀ ਕਾਰ ਲਈਏ, ਤੇ ਬੰਦੇ ਸੋਚਦੇ ਨੇ ਵੀ ਯਾਰ ਲਈਏ ਕਿੱਥੋਂ ਹਨਾ, ਵੀ ਜੈਨੂਅਨ ਬੰਦੇ ਕਿੱਥੇ ਨੇ, ਕਾਰਾਂ ਵਧੀਆ ਕਿੱਥੇ ਨੇ। ਤੁਹਾਡਾ ਕੀ ਮੈਸੇਜ ਆ ਉਹਨਾਂ ਨੂੰ?
PB 13 Car Bazar ਤੇ ਵਿਜ਼ਿਟ ਕਰੋ ਵੀਰੇ, ਅੱਖਾਂ ਮੀਚ ਕੇ ਆਓ ਭਰਾਵਾਂ, ਸਾਡੇ ਬਾਈ ਕੋਲ ਆਓ, ਤੁਹਾਨੂੰ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਆ, ਆਓ ਇੱਥੇ ਜ਼ਰੂਰ।
ਅੱਖਾਂ ਮੀਚ ਕੇ, ਜਮਾ ਬੇਫਿਕਰ ਹੋ ਕੇ। ਅੱਛਾ, ਤੇ ਕਾਰ ਇੱਕ ਨੰਬਰ ਆ, ਤੁਸੀਂ ਗਾਰੰਟੀ ਲੈਂਦੇ ਹੋ?
ਇੱਕ ਨੰਬਰ ਆ ਵੀਰੇ, ਗਾਰੰਟੀ ਲੈਣਾ ਵੀਰੇ।
ਲਓ ਬਾਈ, ਸਾਡੇ ਕਸਟਮਰ ਵੀ ਗਾਰੰਟੀ ਲੈਂਦੇ ਨੇ, ਅੱਜ ਤਾਂ ਗਾਰੰਟੀ ਲੈਣੀ ਸੀਗੀ। ਤੇ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਅਗਲੇ ਸ਼ਾਰਟ ਬਲੌਗ 'ਚ ਮਿਲਦੇ ਆ। ਸਤਿ ਸ਼੍ਰੀ ਅਕਾਲ ਬੁਲਾ ਦਿਓ ਬਾਈ ਸਾਰੇ ਜਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।